ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵੇਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਖਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਜੀਤ ਨ ਆਵੈ। ਜਿਸ ਕੇ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਮੂਹ ਹੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ।
ਨਿਤਨੇਮ ਦੀ ਸੇਵਾ ਸਤਿਗੁਰਾਂ ਜੀਆਂ ਨੇ ਆਪ ਕਿਰਪਾ ਕਰਕੇ ਲਈ ਹੈ। ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕੀਤਾ ਹੈ। ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਵਿਚਾਰ ਕੇ ਆਪਣੇ ਹਿਰਦੇ 'ਚ ਵਸਾਈਏ। ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਰਸਨਾ ਪਵਿੱਤਰ ਕਰਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਸੁਭ ਅਸੀਸ ਬਖਸ਼ੋ, ਸਾਰੇ ਹੀ ਕਿਰਪਾ ਕਰੋ, ਸਾਰੇ ਹੀ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਗੁਰਬਾਣੀ ਦੇ ਰਾਹੀਂ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਅੱਜ ਦੀ ਬਖਸ਼ਿਸ਼ ਮਿਹਰ ਨਜ਼ਰ ਕੀਤੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਸਤਿਗੁਰੂ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਮੇਰੇ ਮਾਲਕ, ਹੇ ਮੇਰੇ ਮਾਲਕ ਪ੍ਰਭੂ ਜੀ, ਜਿਸ ਮਨੁੱਖ ਦੇ ਉੱਤੇ ਤੂੰ ਹੱਥ ਰੱਖੇ ਉਸ ਨੂੰ ਕੋਈ ਦੁੱਖ ਨਹੀਂ ਵਿਆਪਦਾ ਹੈ। ਕਿਉਂਕਿ ਸਤਿਗੁਰਾਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਸਤਿਗੁਰ ਪੂਰੈ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਾਈਆਂ। ਜੇਤੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਆਪਣੀ ਮਿਹਰ ਨਜ਼ਰ ਕਰਦੇ ਨੇ, ਸਿਰ ਦੇ ਉੱਪਰ ਹੱਥ ਰੱਖ ਦਿੰਦੇ ਨੇ, ਉਹਦੇ ਅੰਦਰੋਂ ਸਾਰੀਆਂ ਬੁਰਿਆਈਆਂ ਦਾ ਨਾਸ਼ ਹੋ ਜਾਂਦਾ ਹੈ। ਤੇ ਜਿਹਦੇ ਅੰਦਰੋਂ ਸਾਰੀਆਂ ਬੁਰਿਆਈਆਂ ਨਿਕਲ ਜਾਂਦੀਆਂ ਨੇ, ਤੇ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਕੋਈ ਦੁੱਖ ਵੀ ਵਿਆਪਦਾ ਨਹੀਂ ਹੈ। ਜਿੱਡਾ ਮਰਜ਼ੀ ਵੱਡਾ ਜ਼ਿੰਦਗੀ ਦੇ ਵਿੱਚ ਦੁੱਖ ਆਵੇ, ਉਸ ਦੁੱਖ ਦਾ ਇਨਸਾਨ ਦੇ ਜਿਹੜਾ ਜਿਹਦੇ ਤੇ ਗੁਰੂ ਦੀ ਕਿਰਪਾ ਹੈ, ਗੁਰੂ ਦਾ ਸਿਰ ਹੱਥ ਹੈ, ਉਹਦੇ ਮਨ ਦੇ ਉੱਪਰ ਕੋਈ ਅਸਰ ਨਹੀਂ ਹੋਏਗਾ। ਕਿਉਂਕਿ ਮਨ ਦੇ ਉੱਪਰ ਅਸਰ ਤਾਂ ਹੁੰਦਾ ਹੈ ਜਦੋਂ ਅਸੀਂ ਸੰਸਾਰ ਨਾਲ ਜੁੜੇ ਹਾਂ।
ਇਹ ਸੰਸਾਰ ਦੁੱਖਾਂ ਦਾ ਘਰ ਹੈ। ਸਭ ਤੋਂ ਵੱਡਾ ਦੁੱਖ ਹੀ ਸਾਡਾ ਜਨਮ ਹੈ, ਜਨਮੰ ਤਾਂ ਮਰਨ। ਸਭ ਤੋਂ ਵੱਡਾ ਦੁੱਖ ਹੀ ਜਨਮ ਹੈ। ਤੇ ਜਨਮ ਲੈ ਕੇ ਆਏ ਹਾਂ ਤੇ ਸੰਸਾਰ ਵਿੱਚ ਫਿਰ ਦੁੱਖ ਹੀ ਦੁੱਖ ਨੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਦੋਂ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੇ ਤੇਰੇ ਸਿਰ ਉੱਪਰ ਆਪਣਾ ਹੱਥ ਰੱਖਿਆ, ਤੇਰੇ ਅੰਦਰੋਂ ਬੁਰਿਆਈਆਂ ਦਾ ਨਾਸ਼ ਕਰ ਦਿੱਤਾ, ਤੇਰੇ ਅੰਦਰੋਂ ਸਾਰੇ ਦੁੱਖ ਮਿਟ ਗਏ, ਮਨ ਉਸ ਸੱਚ ਦਾ ਆਨੰਦ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜਿਹੜਾ ਸਦਾ ਆਨੰਦ ਵਿੱਚ ਰਹਿੰਦਾ ਉਹਦੇ ਨਾਲ ਜੁੜ ਗਿਆ, ਫਿਰ ਤੇਰਾ ਮਨ ਵੀ ਸਦਾ ਆਨੰਦ ਵਿੱਚ ਹੀ ਰਹੇਗਾ। ਉਹਨੂੰ ਵੀ ਕੋਈ ਸੰਸਾਰ ਦਾ ਦੁੱਖ, ਸੰਸਾਰ ਦੇ ਕਲਾ ਕਲੇਸ਼ ਉਹ ਨਹੀਂ ਸਕਣਗੇ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਪਾਤਸ਼ਾਹ ਕਹਿੰਦੇ ਨੇ ਜਿਹੜੇ ਉਹ ਮਨੁੱਖ ਨੇ ਭਾਈ ਜੋ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਬੋਲਣਾ ਹੀ ਨਹੀਂ ਜਾਣਦੇ, ਮੌਤ ਦਾ ਸਹਿਮ ਵੀ ਉਹਦੇ ਚਿੱਤ ਵਿੱਚ ਨਹੀਂ ਪੈਂਦਾ, ਉਹ ਮਨੁੱਖ ਮਾਇਆ ਦੇ ਨਸ਼ੇ ਵਿੱਚ ਰਹਿੰਦੇ ਨੇ। ਮਾਇਆ ਦੇ ਨਸ਼ੇ ਵਿੱਚ ਆ ਕੇ ਇਨਸਾਨ ਮਰਨਾ ਭੁੱਲ ਜਾਂਦਾ ਹੈ ਤੇ ਜਿਹਦੇ ਨਿਰੰਕਾਰ ਚਿੱਤ ਵਿੱਚ ਉਹਨੂੰ ਮਰਨਾ ਵੀ ਯਾਦ ਹੈ ਤੇ ਮਰਨ ਤੋਂ ਉਹਨੂੰ ਡਰ ਵੀ ਨਹੀਂ ਲੱਗਦਾ ਹੈ। ਮਾਇਆ ਵਧੇ ਆਦਮੀ ਨੂੰ ਮਰਨ ਤੋਂ ਡਰ ਵੀ ਲੱਗਦਾ ਹੈ। ਮਾਇਆ ਇਹਦੇ ਇੰਨੀ ਮਨ ਦੇ ਵਿੱਚ ਵਸੀ ਹੋਈ ਹੈ, ਇਹਨੂੰ ਮੌਤ ਦਾ ਪਾਤਸ਼ਾਹ ਕਹਿੰਦੇ ਨੇ ਸਹਿਮ ਚਿੱਤ ਵਿੱਚ ਨਹੀਂ ਪੈਂਦਾ ਹੁੰਦਾ ਹੈ। ਜਿਹੜਾ ਮਨੁੱਖ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਬੋਲਦਾ ਹੈ, ਉਹਨੂੰ ਬੋਲਣਾ ਨਹੀਂ ਆਉਂਦਾ ਹੈ, ਜਾਣਦਾ ਨਹੀਂ ਹੈ ਬੋਲਣਾ, ਕਿਉਂਕਿ ਮਾਇਆ ਚਿੱਤ ਵਿੱਚ ਵਸੀ ਹੋਈ ਹੈ। ਉਹਨੂੰ ਨਹੀਂ ਪਤਾ ਮੈਂ ਕਿਹੋ ਜਿਹੀ ਜਗ੍ਹਾ ਤੇ ਕਿਹੋ ਜਿਹੇ ਬਚਨ ਕਰਨੇ ਨੇ। ਮਾੜਾ ਚੰਗਾ ਉਹਦੇ ਚਿੱਤ ਵਿੱਚ ਹੀ ਨਹੀਂ ਆਉਂਦਾ ਹੈ, ਕਿਉਂਕਿ ਹੰਕਾਰ ਹੈ ਮਾਇਆ ਦਾ। ਤੇ ਮਾਇਆ ਦਾ ਹੰਕਾਰੀ ਪੁਰਸ਼ ਬੋਲਣਾ ਨਹੀਂ ਜਾਣਦਾ ਹੈ, ਉਹਨੂੰ ਪਤਾ ਨਹੀਂ ਹੈ ਕਿਵੇਂ ਬੋਲਣਾ ਹੈ, ਤੇ ਮੌਤ ਦਾ ਸਹਿਮ ਵੀ ਚਿੱਤ ਵਿੱਚ ਉਹਦੇ ਨਹੀਂ ਪੈਂਦਾ, ਉਹਨੂੰ ਮੌਤ ਵੀ ਚੇਤੇ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹਨੂੰ ਮੌਤ ਚੇਤੇ ਹੈ, ਵਾਹਿਗੁਰੂ ਵੀ ਉਹਨੂੰ ਚੇਤੇ ਹੈ, ਮਰਨਾ ਯਾਦ ਹੈ। ਜਿਨ੍ਹਾਂ ਦੇ ਸਾਈਂ ਲੋਕਾ ਨੇਕੀ ਇਸ ਜਹਾਨ ਚੋਂ ਖੱਟ ਜਾਂਦੇ। ਜਿਹਦੇ ਮੌਤ ਚੇਤੇ ਹੈ ਉਹਨੂੰ ਰੱਬ ਚੇਤੇ ਹੈ, ਤੇ ਜਿਹੜਾ ਮੌਤ ਨੂੰ ਭੁੱਲ ਗਿਆ ਉਹਨੂੰ ਰੱਬ ਵੀ ਭੁੱਲ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਬੋਲ ਨਾ ਜਾਣੈ ਮਾਇਆ ਮਤ ਮਾਤਾ, ਜਿਹੜਾ ਮਾਇਆ ਦੇ ਨਸ਼ੇ ਵਿੱਚ ਗ੍ਰਸਤ ਹੈ ਇਨਸਾਨ, ਉਹ ਬੋਲਣਾ ਨਹੀਂ ਜਾਣਦਾ, ਮਰਨਾ ਚੀਤ ਨਾ ਆਵੇ ਉਹਨੂੰ। ਮਾਇਆ ਵਿਹੜੇ ਇਨਸਾਨ ਨੂੰ ਮੌਤ ਦਾ ਸਹਿਮ ਵੀ ਚਿੱਤ ਵਿੱਚ ਨਹੀਂ ਪੈਂਦਾ ਹੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਪ੍ਰਭੂ ਪਾਤਸ਼ਾਹ, ਤੂੰ ਆਪਣੇ ਸੰਤਾਂ ਦਾ ਰਾਖਾ ਹੈ, ਸੰਤ ਤੇਰੇ ਆਸਰੇ ਰਹਿੰਦੇ ਨੇ। ਕੇਵਲ ਕਿਹਾ ਨਹੀਂ ਹੈ ਸਤਿਗੁਰਾਂ ਨੇ, ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਪਾਵਨ ਗੁਰਬਾਣੀ ਦੇ ਅੰਦਰ ਬੜੀਆਂ ਉਦਾਹਰਣਾਂ ਵੀ ਸਾਨੂੰ ਦਿੱਤੀਆਂ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਪਾਤਸ਼ਾਹ ਜੀ ਕਹਿੰਦੇ ਨੇ, ਗੁਰਬਾਣੀ ਦੇ ਵਿੱਚ ਰੋਜ਼ ਸਮਝਾਉਂਦੇ ਨੇ ਕਿ ਜਿਹਦੇ ਸਿਰ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੱਥ ਹੈ, ਮੇਰੇ RAM ਰਾਏ ਤੂੰ ਸੰਤਾਂ ਕਾ, ਸੰਤ ਤੇਰੇ, ਜਿਨ੍ਹਾਂ ਦਾ ਤੂੰ ਬਣ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੇ ਡਰ ਵੀ ਨੇੜੇ ਨਹੀਂ ਆਉਂਦਾ, ਤੂੰ ਉਹਨਾਂ ਦੀ ਆਪ ਰੱਖਿਆ ਕਰਦਾ ਹੈ। ਪ੍ਰਹਿਲਾਦ ਨੂੰ ਤਰਾਇਆ, ਸਾਨੂੰ ਸਤਿਗੁਰੂ ਜੀ ਰੋਜ਼ ਸਰਵਣ ਕਰਵਾ ਰਹੇ ਨੇ, ਰੋਜ਼ ਸਮਝਾ ਰਹੇ ਨੇ। ਦੇਖੋ ਭਾਈ, ਪ੍ਰਹਿਲਾਦ ਨੇ ਨਾਮ ਜਪਿਆ ਸੀ, ਹਰਨਾਕਸ਼ ਨੂੰ ਮਾਰ ਕੇ ਪ੍ਰਹਿਲਾਦ ਨੂੰ ਗੁਰੂ ਪਾਤਸ਼ਾਹ ਜੀਆਂ ਨੇ ਤਰਾਉਣਾ ਕੀਤਾ ਹੈ, ਬਚਾਉਣਾ ਕੀਤਾ ਹੈ, ਉਹਦੀ ਪੈਜ ਰੱਖੀ ਹੈ। ਨਾਮ ਦਿਓ, ਜਿਹੜਾ ਨਾਮਦੇਵ ਜੀ ਨੇ ਉਹਨਾਂ ਦੀ ਪੈਜ ਅਕਾਲ ਪੁਰਖ ਨੇ ਰੱਖੀ ਹੈ, ਆਪਣੇ ਗਲ ਨਾਲ ਲਾਇਆ ਅਕਾਲ ਪੁਰਖ ਵਾਹਿਗੁਰੂ ਨੇ ਤੇ ਪੰਡਤਾਂ ਨੂੰ ਪਿੱਠ ਦਿੱਤੀ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਮੇਰੇ RAM ਰਾਏ ਤੂੰ ਸੰਤਾਂ ਕਾ, ਸੰਤ ਤੇਰੇ, ਤੂੰ ਸੰਤਾਂ ਦਾ ਰਾਖਾ ਹੈ ਤੇ ਸੰਤਾਂ ਨੂੰ ਵੀ ਤੇਰਾ ਹੀ ਆਸਰਾ ਹੈ, ਤੇਰੇ ਨਾਮ ਜਪਣ ਵਾਲਿਆਂ ਨੂੰ ਵੀ ਤੇਰਾ ਹੀ ਆਸਰਾ ਹੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਹੇ ਪ੍ਰਭੂ ਜੀ, ਤੇਰੇ ਸੇਵਕ ਨੂੰ ਕੋਈ ਡਰ ਹੋ ਨਹੀਂ ਸਕਦਾ ਹੈ, ਮੌਤ ਦਾ ਡਰ ਵੀ ਉਸਦੇ ਨੇੜੇ ਨਹੀਂ ਢੁਕਦਾ ਹੈ, ਕਿਉਂਕਿ ਪਤਾ ਹੈ ਮੌਤ ਤੇ ਅਟਲ ਸੱਚਾਈ ਹੈ। ਫਿਰ ਜਿਹੜੀ ਸੱਚਾਈ ਹੈ, ਸੱਚ ਹੈ, ਫਿਰ ਉਹਦਾ ਡਰ ਕਾਹਦਾ? ਇਸ ਕਰਕੇ ਕਿਉਂਕਿ ਪਤਾ ਹੈ ਉਹਨੇ ਤੇ ਇੱਕ ਦਿਨ ਆਉਣਾ ਹੀ ਆਉਣਾ ਹੈ, ਤੇ ਇਹ ਮੌਤ ਦਾ ਡਰ ਉਹਨਾਂ ਦੇ ਅੰਦਰੋਂ ਮੁੱਕ ਜਾਂਦਾ ਹੈ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਉਹਨਾਂ ਨੂੰ ਫਿਰ ਕੋਈ ਵੀ ਡਰ ਨਹੀਂ ਹੋ ਸਕਦਾ, ਸੰਸਾਰ ਦਾ ਕੋਈ ਵੀ ਡਰ, ਕਿਉਂਕਿ ਜਿਵੇਂ ਅਕਾਲ ਪੁਰਖ ਵਾਹਿਗੁਰੂ ਡਰ ਰਹਿਤ ਹੈ, ਉਸੇ ਤਰ੍ਹਾਂ ਉਹਦੇ ਪਿਆਰੇ ਵੀ ਡਰ ਰਹਿਤ ਹੋ ਜਾਂਦੇ ਨੇ ਭਾਈ। ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦਾ ਡਰ ਹੋ ਨਹੀਂ ਸਕਦਾ, ਮੌਤ ਦਾ ਡਰ ਵੀ ਉਹਨਾਂ ਦੇ ਨੇੜੇ ਨਹੀਂ ਢੁਕਦਾ ਹੈ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਹੇ ਮੇਰੇ ਮਾਲਕ ਪ੍ਰਭੂ ਜੀ, ਜਿਹੜੇ ਮਨੁੱਖ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦਾ ਜੰਮਣ ਮਰਨ ਦਾ ਗੇੜ ਦਾ ਜਿਹੜਾ ਦੁੱਖ ਹੈ ਦੂਰ ਹੋ ਜਾਂਦਾ ਹੈ। ਸਭ ਤੋਂ ਵੱਡਾ ਦੁੱਖ ਗਿਣਿਆ ਗਿਆ ਹੈ ਜੰਮਣ ਤੇ ਮਰਨ ਦਾ, ਕਿਉਂਕਿ ਜੇ ਜਨਮ ਹੋਏਗਾ ਸੰਸਾਰ ਦੇ ਦੁੱਖ ਤਾਂ ਹੀ ਆਪਾਂ ਭੋਗਣੇ ਨੇ ਨਾ, ਜੇ ਜਨਮ ਹੀ ਨਹੀਂ ਹੈ ਫਿਰ ਦੁੱਖ ਸੁੱਖ ਕਾਹਦੇ? ਇਸ ਕਰਕੇ ਜੰਮਣ ਤੇ ਮਰਨ ਦਾ ਵੀ ਸਭ ਤੋਂ ਵੱਡਾ ਦੁੱਖ ਗਿਣਿਆ ਗਿਆ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜੇ ਭਾਈ ਮਨੁੱਖ ਇਹ ਮਨੁੱਖਾ ਜੀਵਨ ਪਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦਾ ਇਹ ਜੰਮਣ ਮਰਨ ਦਾ ਗੇੜ ਮੁੱਕ ਜਾਂਦਾ ਹੈ। ਸਤਿਗੁਰ ਸੇਤੀ ਰਖਿਆ ਦਰਗਹਿ ਪਾਈਐ ਥਾਉ। ਗੁਰੂ ਜੀ ਰੋਜ਼ ਸਮਝਾਉਂਦੇ ਨੇ, ਜੇ ਤੂੰ ਗੁਰੂ ਦੇ ਰੰਗ ਵਿੱਚ ਰੰਗਿਆ ਜਾਏਗਾ, ਗੁਰੂ ਨਾਲ ਆਪਣਾ ਮਨ ਜੋੜ ਲਵੇਂਗਾ, ਫਿਰ ਤੈਨੂੰ ਦਰਗਾਹ ਦੇ ਵਿੱਚ ਥਾਂ ਮਿਲ ਜਾਣੀ ਹੈ। ਜੇ ਦਰਗਾਹ ਵਿੱਚ ਥਾਂ ਮਿਲ ਗਈ, ਫਿਰ ਮੁੜ ਮੁੜ ਕੇ ਸੰਸਾਰ ਤੇ ਆਉਣ ਦੀ ਲੋੜ ਨਹੀਂ ਪੈਣੀ ਹੈ। ਫਿਰ ਜੂਨਾਂ ਵਿੱਚ ਭਟਕਣਾ ਤੇਰਾ ਮੁੱਕ ਜਾਏਗਾ, ਚੁਰਾਸੀ ਦਾ ਗੇੜ ਤੇਰਾ ਮੁੱਕ ਜਾਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਉਹਨਾਂ ਦਾ ਜਨਮ ਮਰਨ ਦਾ ਗੇੜ ਜਿਹੜਾ ਹੈ, ਜਨਮ ਮਰਨ ਦੇ ਦੁੱਖ ਜਿਹੜੇ ਨੇ ਉਹ ਦੂਰ ਹੋ ਜਾਂਦੇ ਹਨ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਉਹਨਾਂ ਨੂੰ ਗੁਰੂ ਦਾ ਦਿੱਤਾ ਹੋਇਆ ਇਹ ਭਰੋਸਾ ਹਰ ਵੇਲੇ ਚੇਤੇ ਰਹਿੰਦਾ ਹੈ ਕਿ ਉਹਨਾਂ ਉੱਤੇ ਹੋਈ ਤੇਰੀ ਬਖਸ਼ਿਸ਼ ਨੂੰ ਕੋਈ ਮਿਟਾ ਨਹੀਂ ਸਕਦਾ। ਜਿਸ ਤਰ੍ਹਾਂ ਸਾਡੇ ਅੰਦਰ ਇੱਕ ਸਹਿਮ ਬਣਿਆ ਰਹਿੰਦਾ ਹੈ, ਡਰ ਬਣਿਆ ਰਹਿੰਦਾ ਹੈ, ਪਾਤਸ਼ਾਹ ਕਹਿੰਦੇ ਉਹਨਾਂ ਅੰਦਰ ਕੋਈ ਸਹਿਮ ਨਹੀਂ, ਕੋਈ ਡਰ ਨਹੀਂ ਹੈ। ਉਹਨਾਂ ਦਾ ਹਰ ਵੇਲੇ ਕੋਈ ਚੇਤਾ ਰੱਖਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਦਾ ਸਿਰ ਤੇ ਮੇਰੇ ਹੱਥ ਹੈ ਤੇ ਮੈਨੂੰ ਇਹ ਸਤਿਗੁਰੂ ਜੀ ਦੀ ਬਖਸ਼ਿਸ਼, ਇਹ ਸਤਿਗੁਰੂ ਜੀ ਦੀ ਕਿਰਪਾ ਨੂੰ ਕੋਈ ਮਿਟਾ ਨਹੀਂ ਸਕਦਾ ਹੈ। ਨਾਮ ਧਿਆਏ ਨਾ ਸੁਖ ਫਲ ਪਾਏ ਨਾ, ਆਠ ਪਹਿਰ ਆਰਾਧੈ। ਹੇ ਪ੍ਰਭੂ ਜੀ, ਤੇਰੇ ਸੰਤ ਤੇਰਾ ਨਾਮ ਸਿਮਰਦੇ ਰਹਿੰਦੇ ਨੇ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜਪਦੇ ਰਹਿੰਦੇ ਨੇ, ਹਰ ਵੇਲੇ ਤੇਰਾ ਸਿਮਰਨ ਕਰਦੇ ਰਹਿੰਦੇ ਨੇ ਤੇ ਆਤਮਿਕ ਆਨੰਦ ਮਾਣਦੇ ਰਹਿੰਦੇ ਹਨ। ਅੱਠੇ ਪਹਿਰ ਤੇਰੇ ਤੇਰਾ ਆਰਾਧਨਾ ਕਰਦੇ ਰਹਿੰਦੇ ਨੇ, ਤੇਰੀ ਆਰਾਧਨਾ ਕਰਦੇ ਰਹਿੰਦੇ ਨੇ, ਤੈਨੂੰ ਚੇਤੇ ਕਰਦੇ ਰਹਿੰਦੇ ਹਨ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ ਵਿੱਚ ਆ ਕੇ, ਤੇਰੇ ਆਸਰੇ ਰਹਿ ਕੇ, ਪਾਤਸ਼ਾਹ ਜੀ ਕਹਿੰਦੇ ਉਹਨਾਂ ਤੇਰੇ ਸੰਤ ਜਨਾਂ ਨੇ ਜਿਹੜੇ ਅੰਦਰ ਪੰਜ ਵੈਰੀ ਨੇ, ਕਾਮ ਆਦਿਕ, ਉਹਨਾਂ ਪੰਜੇ ਵੈਰੀਆਂ ਨੂੰ ਫੜ ਕੇ ਬਸ ਵਿੱਚ ਕਰ ਲਿਆ ਹੈ। ਨਾਮ ਦੇ ਵਿੱਚ ਐਸੀ ਪਾਵਰ ਹੈ, ਜਿਵੇਂ ਇਨਸਾਨ ਇਹਦੇ ਵਿੱਚ ਕੋਲ ਏਡੀ ਵੱਡੀ ਅਕਾਲ ਪੁਰਖ ਨੇ ਪਾਵਰ ਦਿੱਤੀ ਹੈ, ਇਹਨੇ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਜੀਵ ਨੂੰ ਆਪਣੇ ਹੁਕਮ ਦੇ ਵਿੱਚ ਚਲਾ ਲਿਆ। ਵੱਡੇ ਵੱਡੇ ਸਰਕਸਾਂ ਦੇ ਵਿੱਚ ਦੇਖਿਆ, ਵੱਡੇ ਵੱਡੇ ਜਾਨਵਰ, ਮਾਸਾਹਾਰੀ ਜਾਨਵਰ ਵੀ ਇਨਸਾਨ ਦੇ ਗੱਲ ਮੰਨਦੇ ਨੇ, ਉਹਦੇ ਹੁਕਮ ਵਿੱਚ ਚੱਲਦੇ ਨੇ, ਜਿਵੇਂ ਉਹ ਕਹਿੰਦੇ ਨੇ ਉਹ ਤਮਾਸ਼ਾ ਵਿਖਾਉਂਦੇ ਨੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਇਸੇ ਤਰ੍ਹਾਂ ਜਿਹੜੇ ਭਾਈ ਨਾਮ ਨਾਲ ਜੁੜ ਜਾਂਦੇ ਨੇ, ਕਿਉਂਕਿ ਸਾਡੇ ਉੱਪਰ ਕਲਯੁਗੀ ਜੀਵ ਆ, ਨਾਮ ਤੋਂ ਦੂਰ ਆ, ਸੇਵਾ ਤੋਂ ਦੂਰ ਆ, ਗੁਰੂ ਤੋਂ ਦੂਰ ਆ, ਸਾਡੇ ਤੇ ਪੰਜੇ ਵਿਕਾਰ ਹਾਵੀ ਨੇ। ਕਾਮੀ, ਕ੍ਰੋਧੀ, ਚਾਤੜੀ, ਬਾਜੀਗਰ ਵੇਖਾਂ, ਇਹ ਪੰਜੇ ਹੀ ਸਾਡੇ ਤੇ ਹਾਵੀ ਨੇ। ਕਦੇ ਕਾਮ ਸਾਨੂੰ ਸਾਡੇ ਤੇ ਹਾਵੀ ਹੋ ਜਾਂਦਾ ਹੈ, ਕਦੇ ਕ੍ਰੋਧ ਹਾਵੀ ਹੋ ਜਾਂਦਾ ਹੈ, ਕਦੇ ਲੋਭ ਹਾਵੀ ਹੋ ਜਾਂਦਾ ਹੈ, ਕਦੇ ਹੰਕਾਰ ਹਾਵੀ ਹੋ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਪਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਸ਼ਰਨ ਵਿੱਚ ਆ ਕੇ ਤੇਰੇ ਆਸਰੇ ਰਹਿੰਦੇ ਨੇ, ਤੇਰਾ ਨਾਮ ਜਪਦੇ ਨੇ, ਉਹ ਇਹਨਾਂ ਪੰਜਾਂ ਵੈਰੀਆਂ ਨੂੰ ਫੜ ਕੇ ਆਪਣੇ ਵਸ ਵਿੱਚ ਕਰ ਲੈਂਦੇ ਨੇ। ਉਹਨਾਂ ਦੇ ਉੱਪਰ ਇਹਨਾਂ ਦਾ ਅਸਰ ਨਹੀਂ ਹੈ, ਸਾਡੇ ਤੇ ਇਹਨਾਂ ਦਾ ਵਿਕਾਰਾਂ ਦਾ ਅਸਰ ਹੈ। ਤੇ ਉਹ ਜਿਹੜੇ ਹਰੀ ਦੇ ਪਿਆਰੇ ਨਾਮ ਜਪਣ ਦੇ ਵਾਲੇ ਨੇ, ਨਾਮ ਦੇ ਰਸੀਏ ਨੇ, ਪਾਤਸ਼ਾਹ ਕਹਿੰਦੇ ਇਹ ਵਿਕਾਰ ਭਾਈ ਉਹਨਾਂ ਦੇ ਵਸ ਵਿੱਚ ਹੋ ਜਾਂਦੇ ਨੇ, ਉਹ ਆਪਣੇ ਵਸ ਵਿੱਚ ਕਰ ਲੈਂਦੇ ਨੇ, ਉਹਨਾਂ ਤੇ ਇਹਨਾਂ ਦਾ ਜ਼ੋਰ ਨਹੀਂ ਚੱਲਦਾ ਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਤੇ ਗਰੀਬ ਨਵਾਜ ਪਾਤਸ਼ਾਹ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਭਾਈ ਗੁਰੂ ਚਰਨਾਂ 'ਚ ਬੇਨਤੀ ਕਰ ਲਿਆ ਕਰ, ਗੁਰੂ ਚਰਨਾਂ 'ਚ ਆ ਕੇ ਅਰਦਾਸ ਕਰ ਲਿਆ ਕਰ, ਹੇ ਮੇਰੇ ਮਾਲਕ ਪ੍ਰਭੂ, ਮੈਂ ਵੀ ਤੇਰੀ ਬਖਸ਼ਿਸ਼ ਦੀ ਕਦਰ ਨਹੀਂ ਸਾਂ ਜਾਣਦਾ, ਮੈਨੂੰ ਆਤਮਿਕ ਜੀਵਨ ਦੀ ਸੂਝ ਨਹੀਂ ਸੀ, ਤੇਰੇ ਚਰਨਾਂ ਵਿੱਚ ਸੁਰਤ ਟਿਕਾਉਣੀ ਵੀ ਨਹੀਂ ਜਾਣਦਾ ਜਾਣਦਾ, ਕਿਸੇ ਹੋਰ ਧਾਰਮਿਕ ਕੰਮ ਦੀ ਵੀ ਮੈਨੂੰ ਸੂਝ ਨਹੀਂ ਸੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਾਤਸ਼ਾਹ ਜੀ, ਮੈਨੂੰ ਕੋਈ ਧਾਰਮਿਕ ਕਰਮ ਕਰਨ ਦੀ ਸੂਝ ਹੀ ਨਹੀਂ ਸੀ, ਨਾ ਮੈਨੂੰ ਸੁਰਤ ਟਿਕਾਉਣੀ ਆਉਂਦੀ ਸੀ, ਨਾ ਮੈਨੂੰ ਤੇਰੇ ਚਰਨਾਂ ਦੇ ਵਿੱਚ ਜੁੜਨਾ ਆਉਂਦਾ ਸੀ, ਨਾ ਆਤਮਿਕ ਜੀਵਨ ਦੀ ਸੂਝ ਸੀ, ਨਾ ਮੈਂ ਤੇਰੀ ਬਖਸ਼ਿਸ਼ ਨੂੰ ਜਾਣਦਾ ਸੀ, ਕਿਉਂਕਿ ਅਸੀਂ ਭੁੱਲ ਗਏ ਹਾਂ ਸਤਿਗੁਰੂ ਜੀ ਨੇ ਕਿੱਡੀਆਂ ਕਿੱਡੀਆਂ ਬਖਸ਼ਿਸ਼ਾਂ ਸਾਡੇ ਤੇ ਕੀਤੀਆਂ ਨੇ। ਆਹ ਸਰੀਰ ਦਿੱਤਾ ਹੈ, ਸਰੀਰ ਦੇ ਵਿੱਚ ਜਿੰਦ ਟਿਕਾਈ ਹੈ, ਸਤਿਗੁਰੂ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ, ਸਭ ਤੋਂ ਅਣਮੁੱਲਾ ਜੀਵਨ ਦੇ ਕੇ ਸਾਨੂੰ। ਮਨੁੱਖਾ ਜੀਵਨ ਸਭ ਤੋਂ ਅਣਮੁੱਲਾ ਜੀਵਨ ਹੈ, ਇਹ ਦਿੱਤੀ ਹੈ, ਕਿੱਡੀ ਬਖਸ਼ਿਸ਼ ਹੈ, ਪਰ ਅਸੀਂ ਉਹਨੂੰ ਭੁੱਲ ਗਏ ਹਾਂ।
ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਏਡੀਆਂ ਵੱਡੀਆਂ ਦਾਤਾਂ ਦਿੱਤੀਆਂ ਨੇ, ਉਹਨੂੰ ਵਿਸਾਰ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ। ਉਹਦੀਆਂ ਦਾਤਾਂ ਸਾਨੂੰ ਪਿਆਰੀਆਂ ਲੱਗਦੀਆਂ ਨੇ। ਦਾਤਾਂ ਕਿਹੜੀਆਂ ਨੇ? ਧੀਆਂ ਪੁੱਤਰ ਨੇ, ਧਨ ਦੌਲਤ ਮਾਇਆ ਕੋਠੀਆਂ ਕਾਰਾਂ, ਸਾਰੀਆਂ ਅਕਾਲ ਪੁਰਖ ਦੀਆਂ ਦਿੱਤੀਆਂ ਦਾਤਾਂ ਨੇ, ਉਹ ਚੰਗੀਆਂ ਲੱਗਦੀਆਂ ਨੇ, ਉਹਨਾਂ ਨਾਲ ਸਾਡਾ ਮੋਹ ਪੈ ਗਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਨਹੀਂ ਜਾਣਦਾ, ਪਾਤਸ਼ਾਹ ਜੀ ਮੈਨੂੰ ਕੋਈ ਸੂਝ ਨਹੀਂ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਦ ਰਾਖੀ ਮੇਰੀ, ਪਰ ਤੇਰੀ ਮਿਹਰ ਨਾਲ ਮੈਨੂੰ ਸਭ ਤੋਂ ਵੱਡਾ ਗੁਰੂ ਨਾਨਕ ਮਿਲ ਪਿਆ, ਜਿਸ ਨੇ ਮੇਰੀ ਲਾਜ ਰੱਖ ਲਈ ਤੇ ਮੈਨੂੰ ਤੇਰੇ ਚਰਨਾਂ ਵਿੱਚ ਜੋੜ ਦਿੱਤਾ ਹੈ। ਪਾਤਸ਼ਾਹ ਕਹਿੰਦੇ ਨੇ ਮੈਨੂੰ ਮੇਰੇ ਗੁਰੂ ਨੇ ਕਿਰਪਾ ਕੀਤੀ ਹੈ ਮੇਰੇ ਤੇ, ਗੁਰੂ ਨੇ ਗਿਆਨ ਬਖਸ਼ਿਆ, ਗੁਰੂ ਨੇ ਮੈਨੂੰ ਸੋਝੀ ਬਖਸ਼ੀ, ਗੁਰੂ ਨੇ ਮੱਤ ਦਿੱਤੀ ਕਿ ਇਹ ਸੰਸਾਰ ਨਾਲ ਮੋਹ ਨਾ ਕਰ, ਸੰਸਾਰ ਤੇ ਨਾਸਵਾਨ ਹੈ। ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਪਾ, ਉਹਦੇ ਨਾਲ ਪ੍ਰੇਮ ਕਰ ਜਿਹੜਾ ਸਦਾ ਵਾਸਤੇ ਹੈ, ਇੱਥੇ ਵੀ ਹੈ ਤੇ ਅੱਗੇ ਵੀ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਮੇਰੀ ਲਾਜ ਰੱਖ ਲਈ ਹੈ ਸਤਿਗੁਰੂ ਜੀ, ਅਕਾਲ ਪੁਰਖ ਵਾਹਿਗੁਰੂ ਜੀ ਤੁਸੀਂ ਮੇਰੀ ਲਾਜ ਰੱਖ ਲਈ ਹੈ, ਕਿਉਂਕਿ ਮੈਨੂੰ ਸਮਝ ਦੇ ਦਿੱਤੀ ਹੈ, ਗਿਆਨ ਦੇ ਦਿੱਤਾ ਹੈ, ਸੁਭ ਮੱਤ ਬਖਸ਼ ਦਿੱਤੀ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਮੈਨੂੰ ਸਭ ਤੋਂ ਵੱਡਾ ਗੁਰੂ ਮਿਲਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਹਨੇ ਮੇਰੀ ਪੈਜ ਰੱਖ ਕੇ, ਮੇਰੀ ਲਾਜ ਰੱਖ ਕੇ ਮੈਨੂੰ ਚਰਨਾਂ ਦੇ ਵਿੱਚ ਜੋੜ ਦਿੱਤਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੋੜ ਦਿੱਤਾ ਹੈ। ਤੇ ਜਦੋਂ ਜੁੜਿਆ ਫਿਰ ਅੰਦਰੋਂ ਜਿੰਨੇ ਵਿਕਾਰ ਸੀ ਸਾਰੇ ਨਾਸ ਹੋ ਗਏ, ਜਿੰਨੀਆਂ ਇੱਛਾਵਾਂ ਸਨ ਸਾਰੀਆਂ ਖਤਮ ਹੋ ਗਈਆਂ, ਇੱਕੋ ਆਸ ਬਾਕੀ ਰਹਿ ਗਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣ ਦੀ। ਨਾਮ ਦੀ ਦਾਤ ਅੰਦਰ ਵਸਣ ਦੇ ਨਾਲ ਪਾਤਸ਼ਾਹ ਕਹਿੰਦੇ ਸਾਰੀਆਂ ਹੁਣ ਆਤਮਿਕ ਖੁਸ਼ੀਆਂ ਮੈਨੂੰ ਮਿਲੀਆਂ ਨੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਬਚਨ ਕੀਤੇ ਨੇ, ਸਮਝਾਉਣ ਦਾ ਯਤਨ ਕੀਤਾ, ਭਾਈ ਗੁਰੂ ਚਰਨਾਂ ਨਾਲ ਜੁੜ ਜਾ, ਸਾਨੂੰ ਸਾਡੇ ਤੇ ਕਿਰਪਾ ਹੋਈ ਹੈ। ਗੁਰੂ ਪਾਤਸ਼ਾਹ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਲਾਇਆ, ਜਿਹੜੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਨੂੰ ਮੱਤ ਬਖਸ਼ਦੇ ਨੇ, ਗਿਆਨ ਬਖਸ਼ਦੇ ਨੇ, ਗੁਰੂ ਦੇ ਨਾਲ ਜੋੜਦੇ ਨੇ। ਤੇ ਪਾਤਸ਼ਾਹ ਕਿਰਪਾ ਕਰਕੇ ਜਦੋਂ ਕਿਰਪਾ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ, ਅਸੀਂ ਗੁਰੂ ਵਾਲੇ ਬਣ ਜਾਵਾਂਗੇ, ਨਾਮ ਨਾਲ ਜੁੜ ਜਾਵਾਂਗੇ। ਤੇ ਪਾਤਸ਼ਾਹ ਨੇ ਅੱਜ ਦੇ ਪਾਵਨ ਬਚਨਾਂ ਵਿੱਚ ਸਮਝਾਉਣ ਦਾ ਯਤਨ ਕੀਤਾ ਹੈ। ਫਿਰ ਤੈਨੂੰ ਜਿਹੜੇ ਇਹ ਤੇਰੇ ਅੰਦਰ ਵਿਕਾਰ ਹੁਣ ਬੈਠੇ ਨੇ, ਜਿਨ੍ਹਾਂ ਕਰਕੇ ਤੂੰ ਸੰਸਾਰ ਤੇ ਭਟਕਦਾ ਫਿਰ ਰਿਹਾ, ਇਹਨਾਂ ਦਾ ਨਾਸ ਹੋ ਜਾਏਗਾ। ਇਹ ਤੇਰੇ ਤੇ ਹਾਵੀ ਨਹੀਂ ਹੋਣਗੇ, ਇਹ ਤੇਰੇ ਵੱਸ ਵਿੱਚ ਆ ਜਾਣਗੇ। ਜੇ ਇਹਨਾਂ ਨੂੰ ਵੱਸ ਵਿੱਚ ਕਰਨਾ ਹੈ ਫਿਰ ਗੁਰੂ ਵਾਲਾ ਤੈਨੂੰ ਬਣਨਾ ਪੈਣਾ, ਗੁਰੂ ਦੀ ਮੱਤ ਲੈਣੀ ਪੈਣੀ ਹੈ। ਕਿਉਂਕਿ ਅਗਿਆਨਤਾ ਦੇ ਕਾਰਨ ਅਸੀਂ ਭਟਕਦੇ ਹੋਏ ਸੰਸਾਰ ਉੱਪਰ ਭਟਕ ਰਹੇ ਹਾਂ, ਪਰ ਜਦੋਂ ਜਿਸ ਦਿਨ ਗੁਰੂ ਦਾ ਗਿਆਨ ਹਾਸਲ ਹੋ ਗਿਆ, ਸਾਡੀ ਭਟਕਣਾ ਮੁੱਕ ਜਾਏਗੀ, ਸਦਾ ਆਨੰਦ ਹੀ ਆਨੰਦ ਅੰਦਰ ਪ੍ਰਾਪਤ ਹੋ ਜਾਏਗਾ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਸਤਿਗੁਰੂ ਜੀ ਸਾਨੂੰ ਰੋਜ਼ ਵਾਰ-ਵਾਰ ਸਮਝਾਉਂਦੇ ਨੇ, ਪਾਤਸ਼ਾਹ ਜੀ ਬੇਨਤੀਆਂ ਕਰ ਕਰ ਵੀ ਕਹਿ ਰਹੇ ਨੇ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਪਾਤਸ਼ਾਹ ਜੀ ਕਹਿੰਦੇ ਨੇ ਇੱਥੇ ਲਾਹਾ ਖੱਟ ਲੈ, ਅੱਗੇ ਤੇਰਾ ਬਸਣਾ ਸੌਖਾ ਹੋ ਜਾਊਗਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਅੱਗੇ ਵਸਣਾ ਸੌਖਾ ਹੋ ਜਾਊਗਾ, ਨਹੀਂ ਤੇ ਸਮਾਂ ਬੀਤਦਾ ਜਾ ਹੀ ਰਿਹਾ ਹੈ। ਔਤ ਘਟੈ ਦਿਨਸ ਰਹਿ ਨਾਰੇ, ਔਤ ਤੇ ਘਟਦੀ ਜਾ ਰਹੀ ਹੈ, ਉਮਰ ਤੇਰੀ ਬੀਤਦੀ ਜਾ ਰਹੀ ਹੈ, ਦਿਨ ਰਾਤ ਘਟਦੀ ਹੈ। ਮਨ ਗੁਰ ਮਿਲ ਕਾਜ ਸਵਾਰੇ। ਇਸ ਕਰਕੇ ਭਾਈ ਗੁਰੂ ਨੂੰ ਮਿਲੋ, ਗੁਰੂ ਵਾਲੇ ਬਣੋ, ਆਪਣੇ ਕਾਰਜ ਸਫਲੇ ਕਰੀਏ। ਨਿਰੰਕਾਰ ਦੀ ਦਰਗਾਹ ਦੇ ਵਿੱਚ ਮੁਖ ਲੈ ਕੇ ਜਾਵਾਂਗੇ, ਫਿਰ ਉੱਥੇ ਜਵਾਬ ਨਹੀਂ ਦੇ ਹੋਣਾ ਜੇ ਇੱਥੇ ਅਸੀਂ ਨਾਮ ਨਾ ਜਪਿਆ, ਸਿਮਰਨ ਨਾ ਕੀਤਾ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਵਾਲੇ ਬਣ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਸਫਲਾ ਕਰੀਏ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ।